ਪਟਕੇ ਦਾ ਰੰਗ ਕਿਹੜਾ?
ਦਰੇ ਦਰੇ।
ਉਹ ਜਿਹੜਾ ਸਾਹਮਣੇ ਮੁੰਡਾ ਖੜਾ ਨਾ, ਉਹਨੂੰ ਬੁਲਾ ਕੇ ਲਿਆ। ਤੇ ਪਟਕੇ ਦਾ ਰੰਗ ਨਹੀਂ ਬਦਲ ਕਿਹੜਾ?
ਗ੍ਰੀਨ ਵਿਖਿਆ ਸੀ।
ਅੱਖਾਂ ਖੋਲ ਕੇ, ਕੰਨ ਵਧੀਆ ਸਾਫ਼ ਕਰ। ਸੋ ਜਿਹੜੀ ਆਉਣ ਵਾਲੀ ਵੰਸ਼ ਆ, ਇਹਨਾਂ ਦਾ ਕੀ ਬਣੂਗਾ?
ਆ ਕੇ ਮੁੜ ਕੇ ਕਹਿ ਦੇਣਾ ਵੀ ਇਹ ਹੋਇਆ ਨਹੀਂ। ਹੁਣ ਦੋ ਘੰਟੇ ਆਪ ਜਿਮ 'ਚ ਤੇ ਬਾਈ ਘੰਟੇ ਉਹੀ ਜੋ ਤੁਹਾਡੀ ਵਾਲੀ ਗੱਲ ਆ, ਆਪਣੇ ਹੱਥ ਆ।
ਕਿੰਨਾ ਭਾਰ ਘਟਿਆ? ਲੈ, ਪਤਾ ਹੀ ਕੱਖ ਨਹੀਂ ਵੇਖਦੇ ਤੁਰੇ ਫਿਰਦੇ। ਭਾਈ ਬਦਮਾਸ਼ ਕਿੱਦਾਂ? ਬਦਮਾਸ਼ਾ ਬਦਮਾਸ਼ਾ। ਹਫਤੇ ਬਾਅਦ ਕਰਨਾ ਫੋਨ। ਮੈਂ ਡਲਹੌਜੀ ਕੈਂਪ ਲਾਉਣਾ ਨਾ।
ਹਾਂਜੀ।
ਜੇ ਤੂੰ
ਉਹਨਾਂ ਦਾ ਸੁਭਾਅ ਇਹੋ ਜਿਹਾ ਨਹੀਂ ਹੈਗਾ ਕਿ ਉਹ ਡਲਹੌਜੀ ਪਿੱਛੇ ਉਹ ਝੂਠਾ ਨਾ ਲਾ।
ਮੈਂ ਟੈਨਸ਼ਨ ਨਾਲ ਹੀ ਗੱਲ ਕਰਾਂ ਆ, ਗੁੱਡ ਮੈਨ ਬਣ, ਬਹੁਤੀ ਗੱਲ ਆ, ਬੱਚੇ ਖੜਦੇ ਆ। ਕਿਹੜਾ? ਉਹ ਤੇਰਾ ਕੋਈ ਦੋਸਤ ਹੀ ਨਹੀਂ ਹੈਗਾ।
ਬਾਬਾ ਤੇ ਛੱਡੋ, ਮਾਫ ਕਰ ਦੋ। ਇੱਕ ਇੱਕ ਗਲਤੀ ਸਾਰਿਆਂ ਕੋਲ ਹੁੰਦੀ ਜੇ, ਇੱਕ ਹੁੰਦੀ ਜੇ, ਇੱਕ ਇੱਕ ਗਲਤੀ ਮਾਫ ਕਰ
ਓ ਜੀ ਉਸਤਾਦ, ਤਾੜੀਆਂ ਮਾਰ ਦੇ।
ਇੱਕ ਮਿੰਟ ਹੋ ਗਿਆ ਪੂਰਾ, ਮੈਂ ਗੇਂਦਾ ਪਿਆ ਜੇ।
ਤੇਰੀ ਚੂੜੇ ਵਾਲੀ ਬੈਠੀ ਘਰ? ਚੂੜੇ ਵਾਲੀ ਤਾਂ ਨਹੀਂ ਪਤਾ ਕੌਣ ਹੁੰਦੀ ਆ। ਇਹਨਾਂ ਦੀ ਟੈਂਟ ਹੋਈ ਨਹੀਂ ਆ। ਅੰਤਰਾਕਸ਼ੀ ਕੀ ਹੁੰਦੇ ਆ?
ਅੰਤਾਕਸ਼ਰੀ।
ਕਰੋ ਸ਼ੁਰੂ।
काम शुरू करो अंताक्षरी लेके प्रभु का नाम। ਆ ਚੈੱਕ ਕਰ ਡੋਲਿਆਂ ਦਾ ਜੋਰ ਨਹੀਂ ਆ, ਇੱਕ ਦਿਨ ਸਭ ਨੇ ਜਾਣਾ ਜ-
ਰਾਤ ਆਜ ਕੀ ਰਾਤ ਹੈ।
ਰਾਤ
ਪੱਪੇ ਤੋਂ ਦੋ।
ਰੀਆਂ ਤੋਂ ਵੱਧ ਸੋਹਣੀ, ਨਾ ਕੋਈ ਮੇਰੇ ਵਰਗੀ ਹੋਣੀ, ਨਾ ਕੋਈ ਮੇਰੇ ਵਰਗੀ ਹੋਣੀ।
ਤਿੰਨ ਚਾਰ ਪੰਜ ਸੱਤ ਅੱਠ ਨੌ ਦਸ ਗਿਆਰਾਂ।
ਠੀਕ ਆ? ਹਾਂ, ਉਹਨਾਂ ਦਿਮਾਗ ਲਾਉਣਾ।
ਇਹ ਕਿੰਨਵੀਂ ਗਲਤੀ ਹੈ?
ਜੀ ਥੱਲੇ ਜਾਣਾ ਵਾ।
ਨਾ ਨਾ।
ਤਾਂ ਥੱਲੇ ਜਾਣਾ ਵਾ।
ਗਲਤੀ ਤੇ ਤੂੰ ਆਪ ਗਲਤ ਹੋ ਗਿਆ ਹੁਣ।
ਮੈਨੂੰ ਸਜ਼ਾ ਮਿਲ ਜਾਏਗੀ।
ਛੋਟਾ ਬੜਾ ਆਪੇ ਦੱਸ ਸਜਿਆ ਹੋਇਆ ਮਾੜੇ ਮੁਰਗਾ ਬਣ ਜਾ। ਇੰਨਾ ਕਿ ਬੈਸਟ ਹੈ ਕਿ ਸਾਡੇ ਨਾਲੋਂ ਜ਼ਿਆਦਾ ਫਲੈਕਸੀਬਿਲਟੀ ਕਈ ਬੱਚਿਆਂ ਦੀ ਵੱਧ ਗਈ ਆ। ਦੋ ਇਹ ਚੀਜ਼ਾਂ ਹੋਰ। ਉਹ ਬੱਲੇ ਚੌਕੀਦਾਰ।
Good evening everyone, how are you?
ਖਲੋਣ ਦਾ ਤਰੀਕਾ ਸਹੀ ਕਰੋ ਪਹਿਲਾਂ ਆਪਣਾ।
I would like to ask you some question that you are happy in my class or not.
Competition ਕਰਾ ਰਿਹਾ, ਤੁਹਾਨੂੰ ਮੈਂ ਪ੍ਰਾਈਜ਼ ਦੇ ਰਿਹਾ ਆ। ਤੁਹਾਡਾ ਸਹਿਯੋਗ ਹੋਣਾ ਬੜਾ ਜ਼ਰੂਰੀ ਆ। ਕੋਠੇ ਦੇ ਉੱਪਰ ਘਾਹ ਵਿਛਾ ਕੇ ਤੁਸੀਂ ਪਲੱਸ ਪਲੱਸ ਟੂ ਕੌਣ ਹੈਗਾ ਤੁਹਾਡੇ ਪਲੱਸ? ਚਲੋ ਚਲੋ, ਸ਼ਾਬਾਸ਼।
ਪਾਲਕ ਪਨੀਰ ਖਾਣਾ।
ਜਦੋਂ ਕਿਸੇ ਵੀ ਚੀਜ਼ ਦਾ ਸਾਨੂੰ ਗੁੱਡ ਰਿਸਪੌਂਸ ਆਉਂਦਾ, body weight lose, height increase.
Please subscribe to Rana The Rock Gym channel.
ਤੇਰੇ ਪਟਕੇ ਦਾ ਰੰਗ ਕਿਹੜਾ?
ਦਰੇ।
ਉੱਚੀ ਬੋਲ।
ਦਰੇ।
ਆ ਮੁੰਡਾ ਡਾਕਟਰ ਸਾਹਿਬ ਵੇਖੋ, ਮਿਲ ਕੇ ਗਿਆ ਤੁਹਾਡੇ ਸਾਹਮਣੇ, ਤੁਸੀਂ ਗਵਾਹ ਜੇ।
ਹਾਂਜੀ ਹਾਂਜੀ।
ਠੀਕ ਹੈ, ਐਂ ਕੀਤਾ, ਮੈਂ ਕਲਾਸ ਲਾਉਣੀ ਆ। ਹਾਂਜੀ, ਮੈਂ ਕਿਹਾ ਇੰਜ ਕਰ, ਉਹ ਜਿਹੜਾ ਸਾਹਮਣੇ ਮੁੰਡਾ ਖੜਾ ਨਾ, ਉਹਨੂੰ ਬੁਲਾ ਕੇ ਲਿਆ। ਕਹਿੰਦਾ ਹਰੇ ਪਟਕੇ ਵਾਲਾ, ਤੇਰੇ ਪਟਕੇ ਦਾ ਰੰਗ ਨਹੀਂ ਬਦਲਿਆ ਕਿਹੜਾ?
ਸਰ, ਮੈਨੂੰ ਗ੍ਰੇ ਵੇਖਿਆ, ਗ੍ਰੀਨ ਵੇਖਿਆ ਸੀ, ਗ੍ਰੀਨ ਗ੍ਰੀਨ ਵੇਖਿਆ ਸੀ।
ਸਪੈਕਸ ਲੱਗੀ ਆ?
ਨਹੀਂ।
ਆ ਗ੍ਰੀਨ ਰੰਗ ਤੇ ਫਰਕ ਹੀ ਕੋਈ ਨਹੀਂ ਹੈਗਾ।
ਨਹੀਂ, ਉਧਰੋਂ ਗ੍ਰੀਨ ਲੱਗਿਆ ਸੀ।
ਜਾ ਉੱਥੇ ਆ।
ਵੇਖੀਏ ਭਲਾ ਕਿਹੜਾ ਲੱਗਦਾ।
ਬਸ ਬਸ, ਇਹ ਜ਼ੂਮ ਵੀ ਕਰ ਦਿੰਦੇ ਆ।
ਵੇਖੀਏ ਹੁਣ ਭਲਾ ਕਿਹੜਾ
ਹੁਣ ਕਿਤੇ ਲੱਗੀ।
ਨਹੀਂ ਲੱਗਾ। ਧਿਆਨ ਨਾਲ ਨਾ, ਇਹੋ ਮੈਂ ਤੁਹਾਨੂੰ ਕਹਿੰਦਾ ਵਾਂ, ਅੱਖਾਂ ਖੋਲ ਕੇ, ਕੰਨ ਵਧੀਆ ਸਾਫ਼ ਕਰਕੇ, ਵਧੀਆ ਤੁਰਨਾ, ਵਧੀਆ ਫਿਰਨਾ, ਵਧੀਆ ਬੋਲਣਾ, ਵਧੀਆ ਸੁਣਨਾ, ਵਧੀਆ ਚੱਲਣਾ, ਵਧੀਆ ਫਿਰਨਾ, ਵਧੀਆ ਬਹਿਣਾ, ਵਧੀਆ ਉੱਠਣਾ। ਤੈਨੂੰ ਅਜੇ ਤੱਕ ਇਹ ਨਹੀਂ ਪਤਾ ਮੈਨੂੰ ਰੰਗ ਕਿਹੜਾ ਬੱਧਾ ਪਟਕੇ ਦਾ। ਧਿਆਨ ਨਾਲ ਰਿਹਾ ਕਰੋ ਸਾਰਾ, ਅੱਖਾਂ ਖੋਲ ਕੇ ਰੱਖਿਆ ਕਰੋ, ਚੰਗਾ? ਹਾਂ, ਚਲੋ ਜੋ ਕਲਾਸ ਲਾਉਣੀ ਏ, ਕਰਾਂ ਮੈਡਮ ਨੂੰ ਫੋਨ।
ਲਾ ਲੈਂਦੇ ਸਰ ਜੀ।
ਚਲੋ ਹੋਰ ਵੀ ਜੋੜੋ ਜਨਤਾ ਥੋੜੀ ਬਲੀ। ਕਿੱਦਾਂ ਲੈਣ ਲਾਉਣ, ਕਿੱਥੇ ਪਹੁੰਚ ਗਿਆ?
ਐਕਸਰਸਾਈਜ਼ ਉਹ ਦੂਜੀ ਚੱਲਣੀ ਇੱਧਰ, ਛੇ ਛੇ ਸੈੱਟ ਪੰਦਰਾਂ ਪੰਦਰਾਂ ਦੇ।
ਗੁੱਡ ਗੁੱਡ, ਵਧੀਆ। ਡਾਕਟਰ ਸਾਹਿਬ, ਜਿਹੜੀ ਆਉਣ ਵਾਲੀ ਵੰਸ਼ ਆ, ਇਹਨਾਂ ਦਾ ਕੀ ਬਣੂਗਾ?
ਜੇ ਤੇ ਗਾਈਡੈਂਸ ਸਹੀ ਮਿਲਦੀ ਰਹੀ, ਤੁਹਾਡੇ ਵਰਗੇ ਉਸਤਾਦ ਮਿਲਦੇ ਰਹੇ, ਪੇਰੈਂਟਸ ਸਮਝਾਉਂਦੇ ਰਹੇ।
ਨਹੀਂ, ਮੇਰੇ ਵਰਗੇ ਉਸਤਾਦ ਨਹੀਂ, ਉਸਤਾਦਾਂ ਦੇ ਉਸਤਾਦ ਵੀ ਹੈਗੇ ਆ।
ਇਹ ਮਤਲਬ ਐਗਜ਼ਾਮਪਲ ਹੈ ਨਾ, ਕੋਈ ਦਵੇ, ਕੋਈ ਸਮਝਾਵੇ।
ਸਿਰ ਦਰਦ ਨਹੀਂ ਲੈਂਦੇ ਉਹ, ਭਾਵੇਂ ਪੇਰੈਂਟਸ ਆ, ਭਾਵੇਂ ਉਹ ਜਿਮ ਦਾ ਕੋਚ ਆ।
ਪੇਰੈਂਟਸ ਆ ਹੁਣ ਸਰ। ਬਿਲਕੁਲ, ਜਿਹੜਾ ਪੁਰਾਣੇ ਪੇਰੈਂਟਸ ਦਾ ਤੇ ਪੇਰੈਂਟਸ ਦਾ ਫਰਕ ਆ ਵੀ ਹੁਣ ਜਿੱਦਾਂ ਪੜ੍ਹਾਈ ਦੇ ਵੀ ਕੰਮ ਹੁੰਦਾ, ਟਿਊਸ਼ਨ ਦੇ ਸਿਰ ਤੇ ਛੱਡ ਦਿੰਦੇ ਵੀ ਉਹ ਮੈਡਮ ਪੜ੍ਹਾਊਗੀ ਟਿਊਸ਼ਨ ਵਾਲੀ, ਉਹ ਸਰ ਪੜ੍ਹਾਊਗਾ ਟਿਊਸ਼ਨ ਵਾਲਾ, ਤੇ ਘਰੇ ਆਪ ਸਿਰਦਰਦੀ ਕਿੰਨੇ ਲੈਣੀ? ਆ ਕੇ ਮੁੜ ਕੇ ਕਹਿ ਦੇਣਾ ਵੀ ਇਹ ਹੋਇਆ ਨਹੀਂ। ਹੁਣ ਮਤਲਬ ਐਗਜ਼ਾਮਪਲ ਹੈ ਵੀ ਜਿੱਦਾਂ ਮੇਰੇ ਜਿੱਦਾਂ ਮੰਮਾ ਰੋਜ਼ ਚੈੱਕ ਕਰਦੇ ਸੀਗੇ ਰਜਿਸਟਰ, ਜੋ ਵੀ ਮੇਰਾ ਕੰਮ ਹੋ ਰਿਹਾ, ਕੀ ਨਹੀਂ ਹੋ ਰਿਹਾ। ਘਰੇ ਗਏ ਤੇ ਵੈਸੇ ਹੀ ਸਕੂਲ ਆਏ ਮਿਲਣ, ਤੇ ਉਹਨਾਂ ਨੇ ਮੇਰੇ ਮੈਥ ਵਾਲੇ ਸਰ ਨੂੰ ਕਿਹਾ ਵੀ ਇਹ ਨਾ ਜਿਹੜਾ ਇੱਕ ਪੋਰਸ਼ਨ ਹੈ ਵੀ ਇਹਨੂੰ ਨਾ ਸਹੀ ਤਰ੍ਹਾਂ ਪਤਾ ਨਹੀਂ ਲੱਗਾ, ਦੁਬਾਰਾ ਕਰਾਓ। ਉਹਨੇ ਗਾੜੀ ਕਿਤੇ ਸਮਝਿਆ ਵੀ ਸਾਰੇ ਹੀ ਸਾਰੇ ਇਦਾਂ ਦੇ ਹੋਣੇ ਪੇਰੈਂਟਸ।
ਹੂੰ ਹੂੰ
ਉਹਨੇ ਸੱਦ ਲਿਆ ਮੇਰੇ ਮੰਮੀ ਪਾਪਾ ਨੂੰ, ਕਹਿੰਦਾ ਰਜਿਸਟਰ ਖੋਲੋ।
ਅੱਛਾ ਅੱਛਾ।
ਉਹਨਾਂ ਹਾਂਜੀ। ਕਹਿੰਦਾ ਤੁਹਾਨੂੰ ਪਤਾ ਕੀ ਕੰਮ ਚੱਲਣ ਦਿਆ?
ਹੂੰ
ਮੰਮੀ ਨੇ ਦੱਸਤਾ, ਕਹਿੰਦੇ ਹਾਂਜੀ, ਆਹ ਚੈਪਟਰ ਆ, ਆਹ ਐਕਸਰਸਾਈਜ਼ ਆ ਤੇ ਆਹ ਪਾਰਟ ਆ ਤੇ ਆਹ ਸਮ ਆ।
ਹੂੰ
ਕਹਿੰਦਾ ਫੇਰ ਠੀਕ ਹੈ, ਕਹਿੰਦਾ ਹੁਣ ਮੈਂ ਧਿਆਨ ਦੇਵਾਂਗਾ। ਵੀ ਵੀ ਇਹ ਉਸਤਾਦ ਗੁਰੂ ਵੀ ਤਾਂ ਇੰਟਰਸਟ ਲੈਂਦਾ ਜੇ ਤੁਸੀਂ ਪੇਰੈਂਟਸ ਵੀ ਮਾੜਾ ਮੋਟਾ ਇੰਟਰਸਟ ਦਿਖਾਣ।
ਹੂੰ
ਕਿਸੇ ਦੇ ਬੰਨੇ ਛੱਡ ਦਾਂਗੇ ਵੀ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ ਵਾਲੀ ਗੱਲ ਹੀ ਹੋਈ ਨਹੀਂ ਫਿਰ ਤੇ।
ਸਹਿਯੋਗ ਦੇਣਾ ਚਾਹੀਦਾ ਨਾ ਦੋਵਾਂ ਦਾ।
ਸਹਿਯੋਗ ਇਹ ਇਕੱਠਾ ਬੈਲੈਂਸ ਹੋ ਕੇ ਚੱਲਣਾ।
ਹੁਣ ਇੱਥੇ ਮੁੰਡਾ ਹੁਣੇ ਇੱਕ ਆਇਆ ਤੇ ਮੈਂ ਮੈਨੂੰ ਸ਼ੱਕ ਜਿਹਾ ਪਿਆ, ਉਹ ਸਾਹਮਣੇ ਐਕਸੇ ਲਾਉਣ ਡਿਆ ਉਹਦਾ, ਉਹ ਬਾਬਾ ਜੀ ਲਾਉਣ ਲੱਗੇ ਆ। ਮੈਂ ਜਿਸ ਨਾਲ ਤੇਰਾ ਭਾਰ ਕਿੰਨਾ ਸੀ? ਕਹਿੰਦਾ ਸੱਤਰ। ਮੈਂ ਚੜ੍ਹ ਕੰਡੇ ਦੇ ਕਿੰਨਾ ਆ ਓਏ?
ਬਹੱਤਰ ਪੁਆਇੰਟ ਚਾਰ ਸੌ।
ਹੂੰ
ਕੀ ਆ, ਇਹ ਚ ਕੋਈ ਕਮੀ ਹੋਊਗੀ? ਹੁਣ ਹੁਣ ਪੇਰੈਂਟਸ ਨਾਲ ਗੱਲ ਹੋਏਗੀ, ਹੁਣ ਪਤਾ ਲੱਗੂਗਾ, ਕਿਉਂਕਿ ਅਸੀਂ ਵਲੌਗ ਸੈੱਟ ਕਰਨ ਡਿਆ, ਇਹ ਚ ਕੋਈ ਕਮੀ ਹੋਏਗੀ।
ਬਿਲਕੁਲ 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 ਬਿਲਕੁਲ, ਉਹ ਨਾ ਬਿਲਕੁਲ। ਉਹ ਦੋ ਘੰਟੇ ਆਪ ਜਿਮ 'ਚ ਤੇ ਬਾਈ ਘੰਟੇ, ਉਹੀ ਜੋ ਤੁਹਾਡੀ ਵਾਲੀ ਗੱਲ ਆ, ਆਪਣੇ ਹੱਥ ਆ। ਗਲਤੀ ਆਪਣੀ ਹੋਈ ਤੇ ਦੂਜੇ ਕਿੱਦਾਂ ਪਾਲਾਂਗੇ?
ਮਾਹੌਲ ਮਾੜਾ ਹੀ ਹੈ ਅਗਲਾ।
ਬਹੁਤ ਮਾੜਾ। ਇਹ ਤੇ ਆਪਣਾ ਬਚਾਅ ਆਪਣੇ ਆਪ ਨਹੀਂ ਕਰਕੇ ਰੱਖਣਾ ਪੈਣਾ। ਤੁਹਾਡੇ ਲਈ ਗੱਲ ਬਸ ਉਹੀ ਬੰਨ੍ਹ ਕੇ ਰੱਖੋ ਇੱਕ ਮ, ਪੱਲੇ ਨਾਲ ਕਿ ਹੱਥ ਜੋੜੀ ਚੱਲੋ ਪੰਜ ਵਾਰੀ, ਭਾ- ਭਾਈ ਠੀਕ ਆ, ਤੁਸੀਂ ਸਹੀ ਆ, ਅਸੀਂ ਗਲਤ। ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਸਹੀ ਆ, ਦੂਜੇ ਦਾ ਕਿਆ ਲੈਣਾ।
ਪਰ ਡਾਕਟਰ ਸਾਹਿਬ, ਆਪਾਂ ਉਹ ਵੀ ਨਹੀਂ ਨਾ ਕਹਿਣਾ ਵੀ ਹਾਥੀ ਉੱਡਦਾ ਨਹੀਂ ਕਹਿਣਾ, ਉਹ ਉੱਥੇ ਗਲਤ ਹੋ ਜਾਣਾ ਫਿਰ।
ਸਹੀ।
ਹਾਥੀ ਨਹੀਂ ਉੱਡਦਾ।
ਨਹੀਂ ਹੁੰਦਾ।
ਅਸੀਂ ਉੱਥੇ ਸਾਡੇ ਕੋਲ ਦਿਮਾਗ ਆ, ਉੱਥੇ ਸੱਪ ਨਹੀਂ ਬਣਨਾ ਤੇ ਆਪਣੇ ਬੱਚੇ ਨਹੀਂ ਖਾਣੇ, ਉੱਥੇ ਮਨੁੱਖ ਮਿਲਣਾ ਭਈ ਪ੍ਰਾਪਤ ਆ।
ਬਿਲਕੁਲ ਆ ਬਿਲਕੁਲ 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 ਬਿਲਕੁਲ।
ਫਿਰ ਬੜੇ ਬੰਦੇ ਆ, ਨਹੀਂ ਕਹਦਾ ਤੂੰ ਜੋ ਕਹੋ ਠੀਕ ਹੈ ਜੀ, ਹਾਥੀ ਉੱਡਦਾ ਕਹਦੇ ਉੱਡਦਾ, ਉਹ ਜਾ ਉਧਰ ਫੜੇ ਮੂੰਹ ਤੁਹਾਡਾ, ਨਹੀਂ ਉੱਡਦਾ ਯਾਰ।
ਮਾਨੁਖ ਦੇ ਹੋ ਬਿਲਕੁਲ ਬਿਲਕੁਲ। ਸਹੀ ਸਹੀ
ਘੋੜਾ ਉੱਡਦਾ ਉੱਡਦਾ,
ਸਹੀ।
ਕਾਂ ਉੱਡਦਾ, ਤੋਤਾ ਉੱਡਦਾ, ਕਬੂਤਰ ਉੱਡਦਾ, ਚਿੜੀ ਉੱਡਦੀ, ਹਾਥੀ ਨਹੀਂ ਉੱਡਦਾ।
ਬਿਲਕੁਲ।
ਕਮਾਂਡੋ ਕਹਿੰਦਾ ਉੱਡਦਾ। ਇਧਰ ਆ ਓਏ, ਆ ਛੋਟੇ ਇਧਰ ਆ ਪੁੱਤ ਓਏ, ਆਈ ਮੁੰਡਾ ਬੜਾ ਵਧੀਆ। ਕਿੰਨਾ ਭਾਰ ਘਟਿਆ? ਲੈ ਪਤਾ ਹੀ ਕੱਖ ਨਹੀਂ ਵੇ, ਅੱਧੇ ਤੁਰੇ ਫਿਰਦੇ। ਉਹ ਕੋਈ ਭਾਰ ਘਟਿਆ ਵਾ? ਲੈ
ਕੱਟ ਨਹੀਂ ਕੱਟਿਆ ਅਜੇ, ਹਲੇ ਕੱਟਣਾ ਵਾ।
ਉਹ ਕੰਡੇ ਤੇ ਘਟਦਾ, ਐਕਸਰਸਾਈਜ਼ ਨਾਲ ਨਹੀਂ ਘਟਦਾ।
ਕਿੰਨਾ ਦਿਨ ਪਹਿਲੇ ਦਿਨ ਆਇਆ? ਜਿਹਦੇ ਪਹਿਲੇ ਦਿਨ ਆਇਆ ਕਿੰਨਾ ਸੀ?
Fifty six.
ਸ਼ੋਰ ਚੱਲਾ।
ਹਾਂ।
ਹਾਂਜੀ ਕਹੀ ਜਾਂਦਾ।
ਹਾਂਜੀ।
ਹਾਂ, ਨਹੀਂ ਹੁੰਦਾ ਬੜਾ।
ਹਾਂ ਹਾਂ ਕਰਦਾ ਗਾੜੀਓ
ਫਿਫਟੀ ਸੈਵਨ ਹੋ ਗਿਆ ਜੀ।
ਕਰਦਾ ਮੈਂ ਤੇਰੇ ਭਾਪੇ ਨੂੰ ਫੋਨ। ਇਹ ਪੀਜ਼ਾ ਪੀਜ਼ਾ। ਚਲੋ ਸੱਚ ਬੋਲਦੇ ਕਹਿ ਭਾਜੀ ਖਾਦਾ।
ਨਹੀਂ ਖਾਧਾ।
ਇਹ ਭਾਰ ਕਿੱਦਾਂ ਵੱਧ ਗਿਆ? ਇੱਧਰ ਆ ਥੱਲੇ।
ਭਾਰ ਉਲਟਾ ਹੋਰ ਵੱਧ ਗਿਆ ਦੋ ਕਿਲੋ।
ਕੀ ਖਾਦਾ ਸੀ?
ਹਮ, ਰੋਟੀ ਖਾਧੀ ਆ।
ਰੋਟੀ ਕਾਹਦੇ ਨਾਲ?
ਸਬਜ਼ੀ ਨਾਲ।
ਕਿਹੜੀ ਸਬਜ਼ੀ? ਪਨੀਰ,
ਹਮ, ਹਾਂ, ਪਾਲਕ ਪਨੀਰ।
ਪਾਲਕ ਪਨੀਰ।
ਪਾਲਕ ਪਨੀਰ। ਥੋੜਾ ਡਾਈਟ ਕੰਟਰੋਲ ਕਰ, ਠੀਕ ਆ?
ਹਾਂ।
ਠੀਕ ਹੈ, ਚਲੋ। ਹਾਂਜੀ ਕੀ ਜਾਂਦਾ?
ਹਾਂਜੀ ਹਾਂਜੀ।
ਚਲੋ ਜਾਓ, you can go now, you do exercise. ਇੱਕ ਆਈ ਬਦਮਾਸ਼ ਕਿੱਦਾਂ ਕਰਨਾ ਮੈਂ ਤੇਰੇ ਡੈਡੀ ਨੂੰ ਫੋਨ ਹਫਤੇ ਬਾਅਦ, ਮੂੰਹ ਥੱਲੇ ਕਰਦਾ ਹੁਣ। ਬਦਮਾਸ਼ਾ ਬਦਮਾਸ਼ਾ, ਹਫਤੇ ਬਾਅਦ ਕਰਨਾ ਫੋਨ। ਡਾਕਟਰ ਸਾਹਿਬ ਨੂੰ ਮੈਂ ਕਹਿ ਦਿੱਤਾ, ਮੈਂ ਕਿਹਾ ਢਲਹੌਜੀ ਕੈਂਪ ਲਾਉਣਾ ਨਾ, ਜੇ ਤੂੰ ਬੰਦਾ ਬਣ ਗਿਆ ਤਾਂ ਤੇਰਾ ਖਰਚਾ ਫ੍ਰੀ।
ਹਾਂਜੀ ਹਾਂਜੀ। ਫ੍ਰੀ ਕੰਮ ਕਰਦਾ ਬਸ ਮੈਂ।
ਹੋਰ ਇਹਨੂੰ ਵੀ ਚਾਹੀਦਾ।
ਸਹੀ।
ਇਹ ਨਹੀਂ ਕਿ ਡਲਹੌਜੀ ਵਾਸਤੇ ਰਿਸਪੈਕਟ ਕਰੇ ਘਰਦਿਆਂ ਦੀ।
ਹਾਂ,
ਮੇਰੇ ਪਾਪਾ ਨਹੀਂ ਹੈਗੇ ਉਹਦੇ ਪਾਪਾ ਮੇਰੇ ਕਹਿੰਦੇ ਆ ਕਿ ਜੇ ਜੇ ਤੂੰ ਵਧੀਆ ਰਿਹਾ ਆਪਾਂ ਨੂੰ ਮੈਨੂੰ ਨਾ ਸੋਚੀ ਇਹੋ ਜਿਹਾ ਮੈਂ ਇਹੋ ਜਿਹਾ ਨਹੀਂ ਹੈਗਾ ਕਿ ਡਲਹੌਜੀ ਪਿੱਛੇ ਤੈਨੂੰ ਉਹਨਾਂ ਉਸਤਾਦ ਜੀ ਨੂੰ ਕਹੂੰਗਾ ਕਿ ਫ੍ਰੀ ਚ ਇੱਦਾਂ।
ਮਤਲਬ what do you mean? I no understand. ਕੀ ਮਤਲਬ?
ਉਹ ਮਤਲਬ ਕਹਿ ਹਾਂਜੀ, ਉਹ ਕਹਿੰਦੇ ਚਾਹੁੰਦੇ ਆ ਕਿ ਉਹਨਾਂ ਦਾ ਸੁਭਾਅ ਇਹੋ ਜਿਹਾ ਨਹੀਂ ਹੈਗਾ ਕਿ ਪੈਸੇ ਪਿੱਛੇ ਉਹ ਡਲਹੌਜੀ ਪਿੱਛੇ ਉਹ ਝੂਠਾ ਨਾ ਲਾਣ ਕਿ ਮੈਂ ਕੋਈ ਸ਼ੈਤਾਨੀ ਨਹੀਂ ਕੀਤੀ ਇੱਦਾਂ।
ਖੁੱਲ੍ਹ ਕੇ ਗੱਲ ਕਰ। ਕਿੰਨਾ ਸੁਭਾਅ ਤੇਰੇ ਕੋਲ ਟੈਂਸ ਨਹੀਂ ਬਣਨਾ, ਕਨਫਿਊਜ਼ ਹੋ ਗਿਆ, ਟੈਂਸ ਬਣਾ ਕੇ ਗੱਲ ਕਰਾਂ।
ਨਹੀਂ, ਮਤਲਬ ਕਿ ਤੁਸੀਂ ਕਹਿੰਦੇ ਨਾ ਕਿ ਲੜਾਈ ਕਰ।
ਮੈਂ ਤੈਨੂੰ ਕਿਹਾ ਗੁੱਡ ਮੈਨ ਬਣ, ਬਹੁਤੀ ਗੱਲ ਆ, ਬੱਚੇ ਖੜਦੇ ਆ ਤੇ ਪੁੱਤ ਤੇਰਾ ਖਰਚਾ ਵੀ ਆਪਾਂ ਚੁੱਕਾਂਗੇ, ਤੈਨੂੰ ਉਧਰਾਂ ਤੈਨੂੰ ਕੈਂਪ ਲਵਾਵਾਂਗੇ।
ਉਹ ਤੈਨੂੰ ਅਵਾਰਡ ਮਿਲਣਾ।
ਉਹ ਤੈਨੂੰ ਕਹਿਣਾ ਚਾਹੁੰਦੇ ਆ ਵੀ ਇਹ ਨਾ ਹੋਵੇ ਕਿ ਤੂੰ ਸਿਰਫ ਫ੍ਰੀ ਦੀ ਖਾਤਰ ਹੀ ਆਪਣਾ ਉਨੀ ਦੇਰ ਇੱਜ਼ਤ ਕਰੇ ਤੇ ਮੁੜ ਕੇ ਫਿਰ ਉਧਰੋਂ ਰੇ ਨਾ।
ਹਾਂਜੀ ਹਾਂਜੀ, ਨਹੀਂ ਹਾਂਜੀ। ਹਾਂਜੀ ਹਾਂਜੀ।
ਠੀਕ ਠੀਕ ਠੀਕ।
ਕਹਿੰਦੇ ਮੈਂ ਇਹੋ ਜਿਹਾ ਨਹੀਂ ਹੈਗਾ ਕਿ।
ਤੈਨੂੰ ਪਤਾ ਤੇਰਾ ਪਾਪਾ ਮੇਰੇ ਕੋਲ ਐਕਸਲ ਲਾਉਂਦਾ ਰਿਹਾ, ਟਰੋਫੀ ਵੇਖੀ ਨਾ?
ਹਾਂਜੀ ਹਾਂਜੀ, ਦੱਸਿਆ। ਹਾਂਜੀ।
ਤੇ ਗਾਂਹ ਤੂੰ ਹੁਣ ਚੈਂਪੀਅਨ ਬਣਨਾ, ਠੀਕ ਆ?
ਹਾਂਜੀ।
ਨਹੀਂ ਵਧੀਆ ਹੋ ਜਾਣਾ, ਹੋ ਜਾਣਾ ਸਿਆਣਾ, ਮੈਨੂੰ ਲੱਗਦਾ ਸਿਆਣਾ ਹੋ ਜਾਣਾ।
ਬਿਲਕੁਲ ਬਿਲਕੁਲ।
ਪਹਿਲੀ ਗਲਤੀ ਤੇ ਕੀ ਕਹਿੰਦੇ ਆ, ਮਾਫ ਕਰਨੀ ਚਾਹੀਦੀ ਹੈ ਨਾ।
ਜੇ ਸਿੱਖਿਆ, ਜੇ ਡੈਡੀ ਵੀ ਇੱਥੇ ਰਿਹਾ ਫਿਰ ਤੇ ਬਣ ਹੀ ਜਾਣੀ ਗੱਲ, ਉਹਨਾਂ ਨੂੰ ਪਤਾ ਹੈ ਕਿੱਦਾਂ ਦਾ ਹਿਸਾਬ ਹੈ ਆਪਣੇ।
ਡੈਡੀ ਉੱਥੇ ਕੀਮਾ ਲਿਆਉਂਦੇ ਰਹੇ ਮੇਰੇ ਕੋਲ।
ਵਧੀਆ ਭਾਜੀ, ਫਿਰ ਜੇ ਪਹਿਲੋਂ ਪਾਪਾ ਨੂੰ ਵੀ ਦੇਖੂਗਾ ਆਪਣੇ ਨੂੰ ਤੇ ਫਿਰ
ਮੈਂ ਪ੍ਰਾਈਜ਼ ਜਿੱਤਿਆ ਨਾ, ਟਰੋਫੀ ਪਈ ਨਾ ਘਰ।
ਹਾਂਜੀ ਹਾਂਜੀ। ਹਾਂਜੀ।
ਤੇ ਬਸ ਫਿਰ ਦੋ ਦੋ ਮੋਟੀਵੇਸ਼ਨ ਹੋ ਗਈ ਘਰੇ ਪਾਪਾ ਤੇ ਜਿਮ ਚ ਭਾਜੀ।
ਹਾਂਜੀ।
ਚਲੋ ਵੇਖੋ ਕੀ ਕਰਦਾ ਤੈਨੂੰ, ਕੀ ਚੰਦ ਚੜਦਾ। ਚੱਲ ਜਾ, ਕਲਾਸ ਲਾਉਣੀ ਅੱਜ?
ਹਾਂਜੀ।
ਠੀਕ। ਗੁੱਡ ਬੁਲਾਵਾ ਆ। ਮਾਰਨਿੰਗ ਕਿੰਨੇ ਗਿਆ? ਮਾਰਨਿੰਗ ਕਿੰਨੇ ਗਿਆ?
ਫਰੈਂਡਸ ਨੇ।
ਖੜਾ ਜਾ, ਖੜਾ। ਵੇਖੋ, ਦੋ ਗਲਤੀਆਂ ਕਰ ਗਿਆ ਜੇ। ਅੱਗੇ ਇਹਨੂੰ ਕਹਿੰਦਾ ਹਰਿਆ ਪਟਕਾ ਬੱਧਾ ਤੇ ਫਰੈਂਡਸ ਕਹਿੰਦੇ ਆ ਗੁੱਡ ਮਾਰਨਿੰਗ। ਦੱਸੋ ਇਹਨੂੰ ਕੀ ਸਜ਼ਾ ਦਈਏ?
Belt belt.
ਬੈਲਟ ਬੈਲਟ ਦੇਣੀ ਆਈ।
ਸਾਰੇ ਉਹ ਤੇਰਾ ਕੋਈ ਦੋਸਤ ਹੀ ਨਹੀਂ ਹੈਗਾ।
ਰਹਿਣ ਦੋ ਉਸਤਾਦ ਜੀ, ਬੱਚਾ ਵੀ।
ਇਹਨੂੰ ਪੜੋ ਬੰਨਾ।
ਕਹਿ ਕੇ ਬੈਲਟਾਂ ਤੇ ਕਹਿੰਦਾ ਬੱਚਾ।
ਆ ਆ ਇਹਨੂੰ ਪੁੱਛ ਲੈਣੇ ਭਗਤ ਨੂੰ, ਕੀ ਸਜ਼ਾ ਦਈਏ? ਬੈਲਟ ਮਾਰੋ। ਓਏ, ਆਪਣੀ ਕੋਈ ਤੂੰ ਗਰੁੱਪ ਬਣਾ, ਜਿਸ ਤਰ੍ਹਾਂ ਕੋਈ ਗਰੁੱਪ ਬਣੇ ਹੁੰਦੇ ਆ ਤੇਰੇ ਤੇ।
ਆਈ ਕਹਿੰਦੇ ਮੈਂ ਤੇ
ਉਸਤਾਦ ਜੀ, ਰਹਿਣ ਦੋ।
ਇੱਕ ਬੰਦਾ ਦੇ ਇੱਕ ਵੋਟ ਆਈ ਇਹਦੇ ਵੱਲ।
ਮੈਂ ਵੀ ਮੈਂ ਵੀ ਮੇਰੀ ਵੀ ਰਹਿਣ ਦੋ।
ਚੱਲ ਇੱਕ ਸ਼ਰਤ ਲੈ ਦਾਂਗੇ, ਨਾਲੇ ਵਲੌਗ ਬਣਾਉਣੇ ਵਾਲੇ ਬੱਚਿਆਂ ਦਾ। ਮੇਰੀ ਗੱਲ ਸੁਣੋ, ਇਹਨੂੰ ਕਹਿ ਕਿ ਕੋਈ ਬਾਤ ਸੁਣਾਵੇ, ਜਿਸ ਤਰ੍ਹਾਂ ਆਪਾਂ ਨਿੱਕੇ ਦੇ ਬਾਤਾਂ ਪਾਉਣੇ ਹੁੰਦੇ ਆ, ਕੋਈ ਆਈਟਮ ਸੁਣਾਵੇ ਅੱਜ।
ਨਿੱਕੀ ਜਿਹੀ
ਜਾਂ ਸ਼ੇ ਤੈਨੂੰ ਕਿਹਾ ਮੈਂ, ਇਧਰ ਆ।
ਮੈਂ
ਚੰਪ ਚਾਂਪਾਂ ਦੇ ਸ਼ੇਰ ਲਾ ਕੋਈ, ਚਾਂਪਾਂ ਦੇ ਸ਼ੇਰ ਲਾ।
ਚੰਪਾ ਲਈ।
ਜੇ ਹਾਂ, ਜੇ ਇੱਕ ਮਿੰਟ ਤੋਂ ਪਹਿਲਾਂ ਚਾਂਪਾਂ ਦੇ ਸ਼ੇਰ ਨਹੀਂ ਲਾਊਗਾ, ਇਹਨੂੰ ਬੈਲਟ।
ਆ ਬੈਲਟ ਛੱਡੋ, ਮਾਫ ਕਰ ਦੋ। ਇੱਕ ਇੱਕ ਗਲਤੀ ਸਾਰਿਆਂ ਕੋਲ ਹੁੰਦੀ ਜੇ।
ਅੱਛਾ।
ਪਹਿਲੀ ਗਲਤੀ ਪਹਿਲੀ ਗਲਤੀ ਸਾਰਿਆਂ ਕੋਲ ਹੁੰਦੀ ਜੇ, ਇੱਕ ਇੱਕ ਗਲਤੀ ਮਾਫ ਕਰ
ਓ ਜੀ ਉਸਤਾਦ, ਤਾੜੀਆਂ ਮਾਰ ਦੇ ਕਰੀ ਚੁਸਤੀ ਹੱਥ ਤੇ ਤਾੜੀਆਂ।
ਦੂਜੀ ਪਹਿਲੀ ਗੱਲ ਪਹਿਲੀ ਗਲਤੀ ਸਾਰਿਆਂ ਦੀ ਮਾਫ ਹੁੰਦੀ ਜੇ।
ਦੂਜੀ ਗਲਤੀ
ਪਹਿਲਾਂ ਕਿਹੜੀ ਕੀਤੀ ਸੀ? ਚੱਲ ਦੂਜੀ।
ਉਸਤਾਦ ਜੀ, ਇੱਕ ਮਿੰਟ ਹੋ ਗਿਆ ਪੂਰਾ, ਮੈਂ ਗੇਂਦਾ ਪਿਆ ਨੇ।
ਕਿੱਥੇ ਜਾਣਾ?
ਇਹ ਕਿਤੇ ਨਹੀਂ, ਮੈਂ ਕਿੱਥੇ ਉਸਤਾਦ ਜੀ।
ਤੈਨੂੰ ਕਾਲੀ ਕੋਈ? ਤੇਰੀ ਚੂੜੇ ਵਾਲੀ ਬੈਠੀ ਘਰ?
ਨਹੀਂ, ਚੂੜੀ ਵਾਲੀ ਕੌਣ ਹੁੰਦੀ ਉਸਤਾਦ ਜੀ?
ਚੂੜੇ ਵਾਲੀ ਤਾਂ ਨਹੀਂ ਪਤਾ ਕੌਣ ਹੁੰਦੀ ਆ?
ਨਹੀਂ।
ਵਹੁਟੀ। ਕਾਲੇ ਕਿਉਂ ਪੈਂਦੇ ਜੀ?
ਲਾਲ ਹੋ ਗਿਆ। ਵਾਲੀ ਬਾਤ ਸੁਣਾਓ।
ਮੇਰੀ ਗੱਲ ਸੁਣ, ਹੁਣੇ ਕੰਪੀਟੀਸ਼ਨ ਕਰਾਈ ਹੈ ਨਾ, ਇਹਨਾਂ ਦੀ ਟੈਂਟ ਹੋਈ ਨਹੀਂ ਆ।
ਹਾਂਜੀ।
ਹੁਣੇ ਉਹ ਇਹਨਾਂ ਦੀ ਕਢਾ ਦੀ ਨਾ ਗਰੁੱਪ ਬਣਾ ਕੇ, ਕੀ ਅੰਤਰਾਕਸ਼ੀ ਕੀ ਕਹਿੰਦੇ ਹੁੰਦੇ ਆ?
ਅੰਤਾਕਸ਼ਰੀ।
ਉਹ ਹੁਣੇ ਗਰੁੱਪ ਬਣਾ ਕੇ ਸੁਣਾ ਵੇ, ਇਹਨਾਂ ਦਾ ਲੈਨੇ ਆ ਕਿ ਇਹਨਾਂ ਨੂੰ ਭਰਾ ਦੇ ਹੋਏ ਪੰਜ ਛੇ ਛੇ ਬੰਦੇ ਲਾਗੋ।
ਉਸਤਾਦ ਜੀ, ਖੜਾਵਾ।
ਉਹ ਲਾਗੋ ਮੜੇ ਵੇਖਣੇ ਕੀ ਕਰਦੇ ਤੁਸੀਂ। ਤੂੰ ਛੱਡ ਦੇ ਜਾ।
ਮੈਂ
ਵੇਖਣੇ ਤੁਹਾਨੂੰ ਕਰੋ ਸ਼ੁਰੂ।
टूटी फूटी टोकरी आए ना किसे काम, शुरू करो अंताक्षरी लेके प्रभु का नाम।
ਚਲੋ।
राम राम राम। जो जीतेगा उसे मिलेगा इनाम, जो हारेगा उसे मिलेगा चालू कोटे का काम।
ਚੱਲ ਜਲਦੀ ਜਲਦੀ ਜਲਦੀ, ਟਾਈਮ ਹੈਗਾ।
ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਉਡਾਰੀਆਂ।
ਅੰਬਰਾਂ ਤੇ ਉੱਡਦੀਆਂ
ਪੂਰਾ ਤੇ ਬੋਲੋ।
ਇਹਨਾਂ ਨੂੰ ਬੜਾ ਪੰਜ ਗਿਣੋ।
ਮਿੱਤਰਾਂ
ਸਾਰਿਆਂ ਨੂੰ ਬੋਲਣਾ।
ਪੰਜ ਗਿਣੇ।
ਦੋ।
ਆ ਮੈਕਸੀਕੋ ਚਲੀਏ, ਆ ਮੈਕਸੀਕੋ ਚਲੀਏ, ਜਾ ਕੋ ਕਾਲੀ ਬਲੀਏ।
ਆ ਤੈਨੂੰ ਮੌਜ ਕਰਾਵਾਂ, ਤੈਨੂੰ ਸੈਰ ਕਰਾਵਾਂ, ਤੇਰੇ ਸਦਕੇ
ਬੋਲ ਕੇ ਪੰਗੇ।
ਯਾਰ ਮਣੀ ਕੰਮ ਦੇ ਲਾਹੌਰ ਨਹੀਂ ਆ, ਚੈੱਕ ਕਰ ਡੋਲਿਆਂ ਦਾ ਜ਼ੋਰ ਨਹੀਂ ਆ। ਇੱਕ ਹੱਥ ਬੁੱਲ ਦੂਜੇ ਹੱਥ ਗੋਲੀਆਂ ਦਾ ਜ਼ੋਰ। ਬਸ ਬਸ ਸ਼ੋ।
ਚੁੱਕ ਨਹੀਂ ਕਰ, ਉਸਨੂੰ ਚੁੱਕਿਆ ਕਰੋ, ਕੀ ਹੈ ਤੈਨੂੰ?
ਸ਼ੀਲਾ ਸ਼ੀਲਾ ਕੀ ਜਵਾਨੀ, ਜਵਾਨੀ ਸ਼ੀਲਾ।
ਸਾਲੇ ਐਵੇਂ ਬੋਲਦੇ, ਸ਼ੀਲਾ ਦੀ ਜਵਾਨੀ ਚਲੋ।
ਆਈ ਇੱਕ ਦਿਨ ਸਭ ਨੇ ਜਾਣਾ, ਜੱਟ ਜਾਊਗਾ ਐਂਡ ਕਮਾ ਕੇ।
ਜੱਟ ਜਾਊਗਾ ਨਾ ਚਮਕਾ।
ਕਿਹੜੀ ਇੱਕ ਦਿਨ ਸਭ ਨੇ ਜਾਣਾ।
ਚੁੱਕ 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 ਕਲਾਸ ਲਾਉਣੀ।
ਇਹ ਤੋਂ ਬੋਲੋ।
ਰਾਤ ਆਜ ਕੀ ਰਾਤ।
ਆਂਖੋਂ ਸੇ ਲੀ।
ਹੈ?
ਆ ਕਿਹੜਾ ਗਾਣਾ ਓਏ? ਕੀ
ਨਹੀਂ ਹੈਗਾ ਆਜ ਕੀ ਰਾਤ।
ਅੱਜ ਕੀ ਰਾਤ।
ਆਏ ਉਹ ਸਾਡੀ ਮਸ਼ਹੂਰੀ ਪਤਾ ਨਹੀਂ ਅੱਜ ਕੀ ਹੈਗਾ।
ਹੈਗਾ ਹੈਗਾ।
ਮੈਂ
ਓਏ ਫਫੜੀ ਨਹੀਂ, ਚਲੋ।
ਕੀ ਕੀ ਹੈ?
ਕੀ ਹੈ ਰਾਤ ਟੀ।
ਤੇਰੀ ਮੇਰੀ ਪ੍ਰੇਮ ਕਹਾਣੀ ਹੈ, दो लफ्जों में ये सुहाना होता है।
ਬਿਆਨ ਨਾ ਹੋ ਪਾਏ।
ਏਦਾਂ ਹੀ ਆ ਜੋ ਵੀ ਆ।
ਚੱਲ ਜੋ ਵੀ ਆ, ਕੋਈ ਨਹੀਂ, ਉਹ ਕਿਹੜੇ ਸਿੰਗਰ ਹੈ, ਚਲੋ ਓਏ।
ਕਿੱਥੋਂ ਬੋਲਣਾ?
ਕਿਹੜਾ ਵਰਡ ਹੈਗਾ?
ਓ।
ਪੱਪੇ ਤੋਂ ਦੋ।
ਰੀਆਂ ਤੋਂ ਵੱਧ ਸੋਹਣੀ ਨਾ ਕੋਈ ਮੇਰੇ ਵਰਗੀ ਹੋਣੀ, ਨਾ ਕੋਈ ਮੇਰੇ ਵਰਗੀ ਹੋਣੀ, ਮੈਨੂੰ ਮਾਣ ਜਵਾਨੀ ਦਾ।
ਇਹ ਤੋਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਤੇਰਾ ਕਰੂੰ ਗਿਣ ਗਿਣ ਕੇ ਇੰਤਜ਼ਾਰ।
ਮੈਂ ਵੇਖ ਲਿਆ ਕਿਹੜੇ ਕਿਹੜੇ ਮੁੰਡਿਆਂ ਦਾ ਟੈਲੈਂਟ। ਚਲੋ ਆਪਾਂ ਬਾਅਦ 'ਚ ਥੱਲੇ ਕਰਦੇ ਹਾਂ, ਵੇਖ ਲਓ, ਚੁੱਪ ਹੋ। ਵੇਖੋ, ਮੈਂ ਇਹਨਾਂ ਨੂੰ ਇਹੋ ਮੈਸੇਜ ਦੇਵਾਂਗਾ, ਚਲੋ ਦਿਮਾਗ ਲਾਉਂਦੇ ਆ, ਐਂਟਰਟੇਨਮੈਂਟ ਵੀ ਜ਼ਰੂਰੀ ਹੁੰਦਾ ਵਾ, ਕਿਉਂਕਿ ਹਰ ਟਾਈਮ ਆਪਾਂ ਵਰਕਆਊਟ ਕਰਦੇ ਰਵਾਂਗੇ ਜਾਂ ਮੰਨ ਲਓ ਸਕੂਲ ਵਿੱਚ ਇਕੱਲੇ ਕਿਤਾਬੀ ਕੀੜੇ ਬਣਦੇ ਰਵਾਂਗੇ, ਉਹ ਵੀ ਗਲਤ ਆ। ਮਨੋਰੰਜਨ ਵੀ ਆਪਾਂ ਕਰਿਆ ਕਰਾਂਗੇ, ਪਰ ਪਲੀਜ਼ ਇੱਕ ਰਿਕਵੈਸਟ ਹੈਗੀ ਆ, ਜਿੰਨਾ ਦਿਮਾਗ ਤੁਹਾਡਾ ਇਹਦੇ ਗਾਣਿਆਂ ਵੱਲ ਆ ਕੁਛ ਆ, ਓਨਾ ਵਰਕਆਊਟ ਵੱਲ ਤੇ ਪੜ੍ਹਾਈ ਵੱਲ ਵੀ ਕਰਿਆ ਕਰੋ, ਠੀਕ ਆ? ਹਾਂ, ਓਨਾ ਦਿਮਾਗ ਲਾਉਣਾ। ਹੁਣ ਆਹ ਥੱਲੇ ਜਿਹੜੀ ਫਿਰ ਅਗਲਾ ਪ੍ਰੋਗਰਾਮ ਕਰੀਏ। ਆਜੋ, ਆਜੋ।
ਮੈਨੂੰ ਵੀ ਆ ਗਿਆ, ਮੈਨੂੰ ਵੀ ਆ ਗਿਆ।
ਇਹ ਕਿੰਨਵੀਂ ਗਲਤੀ ਹੈ?
ਪਹਿਲਾਂ ਵੀ ਬੋਲਿਆ।
ਉਸਤਾਦ ਜੀ ਥੱਲੇ ਜਾਣਾ ਵਾ।
ਨਾ ਨਾ ਨਾ, ਪਹਿਲੇ।
ਉਸਤਾਦ ਥੱਲੇ ਜਾਣਾ ਵਾ।
ਧਿਆਨ ਨਾਲ ਤੂੰ ਵੇਲਾ, ਤੂੰ ਉਹਦੀ ਗਵਾਹੀ ਭਰੀ ਕਿ ਗਲਤੀ ਤੇ ਤੂੰ ਆਪ ਗਲਤ ਹੋ ਗਿਆ। ਹੁਣ ਹੁਣ ਆਪਣੀ ਸਜ਼ਾ ਆਪੇ ਦੱਸ ਕੀ ਹੈ।
ਮੈਨੂੰ ਸਜ਼ਾ ਮਿਲ ਜਾਏਗੀ। ਸਜ਼ਾ
ਮੈਂ ਨਹੀਂ ਦੇਣੀ, ਛੋਟਾ ਬੜਾ, ਆਪੇ ਦੱਸ। ਮੈਂ ਨੀ ਦੇਣੀ।
ਤੁਸੀਂ ਆਪੇ ਰਹੋ।
ਸੌ ਪੁਸ਼ਅਪ ਲਾ
ਤੇਰੇ ਕੋਲ ਚੱਲੀ ਨਹੀਂ ਆਣੀ।
ਇਹਦੀ ਸਜ਼ਾ ਹੋਇਆ ਮਾੜੇ ਮੁਰਗਾ ਬਣ ਜਾ। ਵੇਖੀ ਤੂੰ ਬੰਦ, ਅਸੀਂ ਤਾਂ ਬੰਦ ਨਾ ਛੋਟੇ ਹੁੰਦੇ।
ਓਏ।
ਐਕਸਪਰਟ ਆ।
ਤਾੜੀਆਂ ਮਾਰ ਦੋ।
ਉਹ ਪੂਰੀ ਦੋ ਤਿੰਨ ਮਿੰਟ ਤੇ ਬੰਦ ਕਮ ਸੇ ਕਮ।
ਓਏ, ਤੇਰੀ ਵਾਰੀ ਆਈ ਫੁੱਫੜਾ।
ਰੋਜ਼ ਬਣਦਾ ਮੁਰਗਾ ਸਕੂਲ, ਬੜਾ ਵਧੀਆ ਬਣਿਆ।
ਬੜਾ ਵਧੀਆ ਬਣਿਆ ਇੱਕ।
ਹਾਂਜੀ, ਮੈਂ ਅੱਜ ਵਲੌਗ ਦੇ ਵਿੱਚ ਕਹਿਦਾ ਕਿ ਜਿਹੜੀਆਂ ਬੱਚੇ ਦੀਆਂ ਆਪਾਂ ਕਲਾਸਾਂ ਲਾਉਣੇ ਆ, ਇੰਨਾ ਕਿ ਬੈਸਟ ਹੈ ਕਿ ਸਾਡੇ ਨਾਲੋਂ ਜ਼ਿਆਦਾ ਫਲੈਕਸੀਬਿਲਟੀ ਕਈ ਬੱਚਿਆਂ ਦੀ ਵੱਧ ਗਈ ਆ, ਜਿਹੜੇ ਦੋ ਤਿੰਨ ਮਹੀਨੇ ਤੋਂ ਕਲਾਸਾਂ ਲਾਉਣ ਡਏ ਆ। ਸਟ੍ਰੈਚਿੰਗ, ਐਰੋਬਿਕਸ, ਇਹ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਕਈ ਟਿਸ਼ੂ ਤੁਹਾਡੇ ਡੈਡ ਹੀ ਰਹਿ ਜਾਂਦੇ ਆ ਤੇ ਉਹਨਾਂ ਦੇ ਕਦੀ ਜ਼ੋਰ ਹੀ ਨਹੀਂ ਪੈਂਦਾ। ਇੰਨੀ ਖੁਸ਼ੀ ਦੇ ਵਿੱਚ ਬੱਚੇ ਕਲਾਸ ਲਾਉਂਦੇ ਆ ਨਾ। ਹੁਣ ਆਪਾਂ ਇੱਕ ਕੇ ਪੁਰਾਣੇ ਜਿਸ ਤਰ੍ਹਾਂ ਸਮਾਈਲ ਵੀ ਪੁਰਾਣਾ ਆਉਂਦਾ, ਸਮਾਈਲ ਥੋੜੀ ਫਲੈਕਸੀਬਿਲਟੀ ਵਿਖਾ ਪੁੱਤ ਆਪਣੀ। ਪੈਰਾਂ ਭਰ ਪਏ, ਹਾਂ ਸਿੱਧਾ ਆਹ ਹੱਥ ਨਹੀਂ ਲੱਗਦਾ ਜਦੋਂ ਆਇਆ ਸਿੱਧਾ ਹੋ। ਇਹ ਦੂਜੀ ਚੀਜ਼ਾਂ ਹੋਰ ਵਿਖਾ ਬਈ ਐਟਮ, ਕੋਈ ਪਲੈਂਕ ਬਣਾ ਕੇ ਵਿਖਾ, ਕੁਛ ਕਰ ਪਲੈਂਕ। ਹਾਂ, ਸਿਰ ਵੇਖ ਲਓ ਪੂਰਾ ਥੱਲੇ ਆ। ਆਪਾਂ ਹੁਣ ਗੇਮ ਕਰਦੇ ਆ, ਮੈਂ ਐਵੇਂ ਤੁਹਾਨੂੰ ਕਹਾਂ ਮੇਰਾ ਸਿਰ ਨਹੀਂ ਇੱਥੇ ਲੱਗਣਾ, ਕਮਾਂਡੋ ਲੱਗ ਸਕਦਾ।
ਮੇਰਾ ਵੀ ਨਹੀਂ ਲੱਗੇਗਾ।
ਨਹੀਂ ਨਹੀਂ, ਤੂੰ ਦੂਜੀ ਗੇਮ ਕਰਦਾ ਰਿਹਾ। ਚੱਲ ਆਹ ਵੇਖੋ ਕਿੰਨਾ ਫਰਕ ਆ, ਇਹਦਾ ਇਹ ਫਰਕ ਆ। ਤੇ ਹੁਣ ਜਿਹੜੇ ਆਪਾਂ ਨਵੇਂ ਆਏ ਆ, ਵੇਖਿਓ ਇਹਨਾਂ ਦੇ, ਤੂੰ ਚਲੋ ਸਿਰ ਲਾ। ਨਹੀਂ ਲੱਗ ਨਹੀਂ ਲੱਗਾ ਸਿਰ, ਨਹੀਂ ਲੱਗਾ।
ਉਹਦਾ ਵੀ ਲੱਗ ਗਿਆ ਵਾ, ਆਲਮੋਸਟ ਆਲਮੋਸਟ ਲੱਗਾ।
ਤੂੰ ਪੁਰਾਣਾ ਵਾ, ਚੱਲ ਕਰਕੇ ਵਿਖਾ, ਸਿਰ ਲਾ, ਡਾਊਨ ਟੱਚ ਕਰ। ਨਹੀਂ, ਫਲੈਕਸੀਬਿਲਟੀ ਘੱਟ ਤੇਰੀ, ਵਧਾ ਥੋੜੀ। ਚੰਗਾ ਆ, ਤੈਨੂੰ ਅੱਗੇ ਲੈ ਆਉਣੇ ਆ। ਤੂੰ ਲਾ ਓਏ, ਉਹ ਬੱਲੇ ਚੌਂਕੀਦਾਰ। ਵਧੀਆ ਵਧੀਆ ਵਧੀਆ। ਆਲੇ ਕਮਾਂਡੋ, ਫੜ ਫੋਨ। ਬਾਕੀ ਵਲੌਗ ਸਾਰੇ ਵੇਖਿਆ ਕਰੋ। ਮੈਂ ਪੇਰੈਂਟਸ ਨੂੰ ਇਹੋ ਅਪੀਲ ਕਰਦਾ ਵਾਂ, ਤੁਹਾਡਾ ਸਹਿਯੋਗ ਦੇਣਾ ਬੜਾ ਜ਼ਰੂਰੀ ਆ। ਇੱਕ ਹੁਣ ਮੁੰਡੇ ਦਾ ਮੈਂ weight check ਕੀਤਾ ਹਫਤਾ ਪਹਿਲਾਂ, ਸੱਤਰ ਕਿਲੋ, ਅੱਜ ਬਹੱਤਰ ਕਿਲੋ ਆ। ਪੂਰਾ ਹਾਰਡ ਵਰਕ ਮੈਂ ਕਰਾ ਰਿਹਾ, ਪਰ ਉਹ ਮੁੰਡੇ ਵਿੱਚ ਕਮੀ ਆ। ਤੁਸੀਂ ਧਿਆਨ ਰੱਖੋ, ਮੈਨੂੰ ਕੰਪਲੇਂਟ ਕਰੋ। ਕੰਪਲੇਂਟ ਕਰਕੇ ਇਹ ਨਹੀਂ ਕਿ ਮੈਂ ਉਹਦੇ ਬੈਲਟ ਮਾਰਾਂਗਾ, ਜੇ ਕੋਈ ਮਾਰਾਂਗਾ ਉਹਨੂੰ ਮੈਂ ਸਮਝਾਵਾਂਗਾ, ਪਿਆਰ ਨਾਲ ਐਪਰੀਸ਼ੀਏਟ ਕਰਾਂਗਾ, ਰਿਜ਼ਲਟ ਮਿਲੇਗਾ। ਸਾਡਾ ਵੇਖੋ ਕੁੜੀ ਸਪੈਸ਼ਲ ਆਈ ਠੰਡ ਦੇ ਵਿੱਚ, ਉਹਨੇ ਕਲਾਸ ਲਾਉਣੀ ਆ, ਠੀਕ ਆ। ਸਪੈਸ਼ਲ ਸਵੇਰੇ ਵੱਖਰੀ ਕਲਾਸ ਤੇ ਹੁਣ ਵੱਖਰੀ ਕਲਾਸ ਹੈ। ਕਿੰਨਾ ਕਰਕੇ ਕੋਈ ਐਕਸਟਰਾ ਚਾਰਜ ਨਹੀਂ, ਕੋਈ ਵੱਖਰੇ ਪੈਸੇ ਨਹੀਂ ਇਹਦੇ, ਕੋਈ ਕੁਛ ਨਹੀਂ ਆ। ਆਪਣੇ ਬੱਚਿਆਂ ਨੂੰ ਇੱਥੇ ਭੇਜੋ, ਇਹਨਾਂ ਦੀ ਫਲੈਕਸੀਬਿਲਟੀ ਵਧਾਓ, ਇਹਨਾਂ ਦਾ ਵਧੀਆ ਸਟੈਮਿਨਾ ਬਣਾਓ, ਬਟ ਬਾਈ ਘੰਟੇ ਇਹਨਾਂ ਦਾ ਖਿਆਲ ਰੱਖਣਾ ਤੁਹਾਡਾ ਫਰਜ਼ ਆ। ਤੁਹਾਡਾ ਮੈਂ ਸ਼ੋਅ ਨਹੀਂ ਕਰਾਂਗਾ। ਨੌਂ ਅੱਠ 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 ਦੋ ਜ਼ੀਰੋ ਜ਼ੀਰੋ ਨੌਂ ਜ਼ੀਰੋ ਜ਼ੀਰੋ ਤੇ ਪੇਰੈਂਟਸ ਮੈਨੂੰ ਫੋਨ ਕਰਨ ਤੇ ਨਾਮ ਦੱਸ ਕੇ ਉਹਦੀ ਫੋਟੋ ਸੈਂਡ ਕਰਨ। ਇੱਕ ਗੁਪਤ ਰੱਖਿਆ ਜਾਵੇਗਾ, ਗੁਪਤ ਸੂਚਨਾ ਹੋਏਗੀ, ਫਿਰ ਮੈਂ ਆਪੇ ਸੈੱਟ ਕਰ ਦਾਂਗਾ ਕਿ ਕਿਹੜਾ ਚੀਟਿੰਗ ਕਰਦਾ, ਕਿਹੜਾ ਨਹੀਂ। ਅਠਾਨਵੇਂ ਅਠਾਸੀ ਦੋ ਸੌ ਨੌ ਸੌ ਤੇ ਮੈਨੂੰ ਫੋਨ ਕਰੋ, ਨੰਬਰ ਡਿਲੀਟ ਕਰ ਦਿਓ। ਇੱਕ ਫੋਟੋ ਮੁੰਡੇ ਦੀ ਮੈਨੂੰ ਪਾ ਦਿਓ ਵੀ ਇਹ ਆਖੇ ਨਹੀਂ ਲੱਗਦਾ, ਕਹਿਣਾ ਨਹੀਂ ਮੰਨਦਾ, ਤੇ ਤੀਰ ਵਰਗੂ ਸਿੱਧਾ ਨਾ ਕੀਤਾ ਤਾਂ ਮੈਨੂੰ ਕਹਿ ਦਿਓ। ਹੁਣ ਆਪਾਂ ਕਲਾਸ ਲਾਵਾਂਗੇ। One two three start.
Good evening everyone, how are you?
ਵੇਖੋ ਐਟੀਕੇਟਸ, ਖਲੋਣ ਦਾ ਤਰੀਕਾ ਸਹੀ ਕਰੋ ਪਹਿਲਾਂ ਆਪਣਾ। ਜਦੋਂ ਆਪਾਂ ਕਿਸੇ ਗਾੜੀ ਤਰ੍ਹਾਂ ਟੀਚਰ ਗਾੜੀ ਖਲੋਨੇ ਆ, ਉਸਤਾਦ ਗਾੜੀ ਖਲੋਨੇ ਆ, ਉਹ ਦੋ ਤਰੀਕੇ ਹੁੰਦੇ ਆ। ਜੇ ਤੁਹਾਡੇ ਸਕੂਲਿਆਂ ਨੂੰ ਉਹ ਕਰਦੇ ਨਾ ਆਪਣਾ, ਜਦੋਂ ਆਪਾਂ ਐਂਥਮ ਕਰਦੇ ਆ, ਹਾਂ, ਜਾਂ ਪੀਟੀ ਕਰਦੇ ਆ, ਦੋ ਤਰੀਕੇ ਹੁੰਦੇ ਆ, ਜਾਂ ਆਪਾਂ ਇੱਦਾਂ ਖਲੋਣਾ ਹੁੰਦਾ ਜਾਂ ਇੱਦਾਂ ਖਲੋਣਾ ਹੁੰਦਾ।
Stand at ease.
ਹੁਣ ਉਹ ਮੈਡਮ ਖਲੋਤੇ ਆ, ਕੋਈ ਐ ਖਲੋਤੇ ਆ, ਕੋਈ ਐ ਖੁਰਕੰਡਿਆ, ਉਹ ਖੁਰਕੰਡਿਆ, ਜੂਆਂ ਪਈਆਂ, ਸਿਰ ਨਾਲ ਕਰੋ ਕੇਸ਼ ਕਰ ਸਾਬਣ ਨਾਲ, ਸਿੱਧੇ ਰਹੋ, ਠੀਕ ਆ? ਹਾਂ, ਓਕੇ, ਚਲੋ speak.
Hanji, first of all, we are going to do aerobic and after that yoga and body stretching, okay? Are you ready? Okay.
You question put.
I would like to ask you some question that you are happy in my class or not.
Ma'am.
ਇਧਰ ਆ।
Hanji?
English ਬੋਲੇ ਮੈਡਮ, ਕੀ ਕਿਹਾ ਨਾ? ਇੱਕ ਮਿੰਟ ਹੋਇਆ।
Are you happy?
Yes.
Happy ਮੈਂ ਕੀ ਹੁੰਦਾ? ਹੈਪੀ ਇਹ ਨਹੀਂ ਕਈਆਂ ਦੇ ਹੈਪੀ ਨਾਮ ਆ। ਸਤਿ ਸ਼੍ਰੀ ਅਕਾਲ, ਹੈਲੋ।
ਹੈਪੀ ਨਾਲ ਜਿਹੜਾ ਖੁਸ਼ ਹੁੰਦਾ ਉਹਦਾ ਨਾਂ ਉਹਨੂੰ ਹੈਪੀ ਕਹੀਦਾ ਵਾ।
ਦੇਖੋ ਬੇਟਾ, ਤੁਹਾਡਾ ਸਹਿਯੋਗ ਹੋਣਾ ਬੜਾ ਜ਼ਰੂਰੀ ਆ। ਜੇ ਮੰਨ ਲਓ ਮੈਂ ਦੋ ਤਿੰਨ ਵਾਰੀ ਕੰਪੀਟੀਸ਼ਨ ਨਾ ਕਰਾ ਰਿਹਾ, ਇਹ ਨਾ ਸੋਚਿਓ ਮੈਂ ਤੁਹਾਨੂੰ ਕਾਊਂਟ ਕਰ ਰਿਹਾ। ਮੈਨੂੰ ਕੀ ਮੁਸ਼ਕਲ ਆਈ? ਹਰ ਮਹੀ- ਹਰ ਹਫਤੇ ਮੈਂ ਕੰਪੀਟੀਸ਼ਨ ਕਰਾ ਰਿਹਾ, ਤੁਹਾਨੂੰ ਮੈਂ ਪ੍ਰਾਈਜ਼ ਦੇ ਰਿਹਾ, ਤੁਹਾਨੂੰ ਮੈਂ ਪੈਸੇ ਦੇ ਰਿਹਾ। ਮੈਂ ਕੀ ਕੀਤਾ? ਸ਼ੁੱਕਰ, ਸ਼ਨੀ, ਸੋਮ, ਮੰਗਲ, ਬੁੱਧ ਨੋਟ ਕੀਤਾ, ਤੁਹਾਡੀ ਹਾਜ਼ਰੀ ਘਟਦੀ ਆ। ਵੀਰਵਾਰ ਤੁਸੀਂ ਸਾਰੇ ਨੇ ਪੂਰੇ ਆਉਂਦੇ ਨੇ, ਕਿਉਂਕਿ ਆਪਾਂ ਭੁੱਖ ਦੇ ਫੁੱਫੜ ਬਣ ਚੁੱਕੇ ਹਾਂ। ਹੁਣ ਇਦਾਂ ਹਾਜ਼ਰੀ ਤੁਹਾਡੀ ਕੰਟੀਨਿਊ ਸਹੀ ਰੱਖੋਗੇ, ਇਦਾਂ ਮੈਂ ਕਰਿਆ ਕਰੂੰਗਾ। ਹਰ ਚੀਜ਼ ਦੇ ਵਿੱਚ ਤੁਹਾਡਾ ਤਾਲਮੇਲ ਹੋਣਾ, ਤੁਹਾਡਾ ਸਹਿਯੋਗ ਹੋਣਾ ਬੜਾ ਜ਼ਰੂਰੀ ਆ। ਤੁਸੀਂ ਸਾਰੇ ਆਉਣ ਵਾਲਾ ਕੱਲ੍ਹ ਜੇ, ਕਈਆਂ ਨੇ ਆਰਮੀ ਭਰਤੀ ਹੋਣਾ, ਕਈਆਂ ਨੇ ਪੁਲਿਸ ਭਰਤੀ ਹੋਣਾ। ਐਟੀਕੇਟ ਸਿੱਖੋ, ਡਿਸਪਲਿਨ ਸਿੱਖੋ, ਜ਼ਮਾਨਾ ਬੜਾ ਖਤਰਨਾਕ ਹੈਗਾ, ਠੀਕ ਆ? ਕੋਈ ਇੱਕ ਕਿਸੇ ਨੂੰ ਕੋਈ ਨਿਊਜ਼ ਦਾ ਪਤਾ ਕਿ ਉਹ ਫੇਕ ਆ? ਕਹਿੰਦੇ ਕੋਈ ਦਿੱਲੀ ਦੇ ਵਿੱਚ ਕੋਈ ਛੁੱਟੀਆਂ ਕੋਈ ਇੱਕ ਕੋਈ ਆਈ ਤੇ ਚਾਰ ਪੰਜ ਦਿਨ ਵਾਸਤੇ ਕੋਈ ਬੰਦ ਕਰਤਾ, ਕਿ ਫੇਕ ਨਿਊਜ਼? ਕਿਹਨੂੰ ਪਤਾ? ਫੇਕ ਆ?
ਹਾਂਜੀ।
ਅੱਛਾ, ਉਹ ਉਹ ਕਹਿੰਦੇ ਕੋਈ ਪਤਾ ਨਹੀਂ ਕੋਈ ਵਾਇਰਸ ਵੂਰਸ ਆਉਣ ਡਿਆ ਕੋਈ।
ਐਚ ਐਮ ਪੀ ਵੀ ਆਂਦਾ, ਪਰ ਉਹ ਕਹਿੰਦੇ ਆ ਕਿ ਉਹ ਪੁਰਾਣਾ ਹੀ ਵਾਇਰਸ ਹੈਗਾ ਵਾ, ਉਹ ਜਾਣ ਕੇ ਐਤਕੀ ਉਹਨਾਂ ਜ਼ਿਆਦਾ
ਉਸਤਾਦ ਜੀ, ਮੇਰੇ ਬੋਰਡ ਦੇ ਪੇਪਰ ਹੈਗੇ ਆ, ਐਂ ਤੇ ਵਧੀਆ।
ਹਾਂ, ਤੇਰਾ ਬੜੇ ਮੂੰਹ ਤੇਰਾ ਸੁੱਖ ਮੰਗੀ ਸੀ ਸਾਰਿਆਂ ਦੀ। ਆ ਵੇਖੋ, ਉਹ ਹੀ ਨਾ ਵੀ ਜੇ ਗਵਾਂਢੀਆਂ ਨੇ ਕਾਰ ਲਈ ਦੀ ਪੈਂਚਰ ਕਦੋਂ ਕਰਨੀ, ਲਕੀਰਾਂ ਕਦੋਂ ਮਾਰਨੀਆਂ, ਉਹਨੂੰ ਆਪਣੇ ਪੇਪਰਾਂ ਦੀ ਪਈ ਆ। ਤੁਹਾਨੂੰ ਮੈਡਮ ਨੇ ਇਹ ਪੁੱਛ ਰਿਹਾ ਕਿ ਮੈਂ ਟਾਈਮ ਕੱਢ ਕੇ ਆ ਰਹੀ ਹਾਂ, ਤੁਹਾਡੀ ਕਲਾਸ ਲਾ ਰਹੀ ਹਾਂ, ਤੁਹਾਡੇ ਕੋਲ ਕੋਈ ਪਰਸਨਲ ਟ੍ਰੇਨਿੰਗ ਦੇ ਆਪਾਂ ਪੈਸੇ ਨਹੀਂ ਲੈ ਰਹੇ, ਤੁਸੀਂ ਖੁਸ਼ ਹੈਗੇ ਜੇ? ਯੈਸ। ਇੰਗਲਿਸ਼ ਇਹ ਗੱਲ ਕੀਤੀ ਹੈ। ਸੈਕੰਡ ਕੁਐਸਚਨ ਟ੍ਰਾਂਸਲੇਟ ਮੈਂ ਕਰਾਂਗਾ ਨਾ, ਇੰਗਲਿਸ਼ ਵੇਖਿਓ।
Are you comfortable, right? When you do aerobic, yoga, body stretching, you feel any improvement? Yes. Pakka na? Very good.
You are tight?
Hanji?
You are tight, comfort?
You feel tight or you feel comfort? Comfort.
Tight ਮੈਨੇ ਕੀ ਹੁੰਦਾ? ਕੋਈ ਇੱਕ ਹੈ ਵਿਆਹ ਥੱਕਿਆ ਤੇ ਇੱਕ ਟਾਈਟ ਹੁੰਦਾ ਹੈ ਭੀੜਾ।
ਗੋ।
ਅੱਛਾ, ਟਾਈਟ ਤੰਗ, ਓਕੇ ਓਕੇ।
ਡਿਸਟਰਬ ਹੈ ਬੰਦਾ।
ਹਾਂ, ਬਾਕੀ ਇਹ ਨਾ ਸੋਚੋ ਕੰਪੀਟੀਸ਼ਨ ਅਗਲੇ ਨੇਰੀ ਲਿਆ ਨਹੀਂ, ਹਾਰੀ ਪੂਰੀ ਰੱਖਿਆ ਕਰੋ ਤੇ ਗਰੁੱਪ ਜਿਹੜੇ ਨਹੀਂ ਐਡ ਹੋਏ ਐਡ ਹੋ ਜਾਓ, ਛੁੱਟੀ ਕਰਨੀ ਦੱਸ ਕੇ ਕਰੋ, ਠੀਕ ਆ?
ਓਏ।
ਕਰੀਏ ਸਟਾਰਟ?
ਹਾਂਜੀ ਸਰ।
ਹਾਂ, ਚਲੋ ਠੀਕ ਹੈ।
ਓਕੇ ਨਾ? ਰੈਡੀ? ਓਕੇ ਜੀ।
ਦੇਖੋ ਅੱਜ ਕਿੰਨੇ ਜਣੇ ਆ, ਮੇਰੇ ਨਾਲ ਪੰਜੀ ਤੀਹ ਜਾਣੇ ਜਾਂਦੇ ਆ ਨਾ।
ਐ ਵਧੀਆ ਜਾਂਦੇ ਆ।
ਹਾਂ, ਵੀਰਵਾਰ ਆਉਂਦੇ ਫੁੱਫੜ ਜੀ, ਜਾਂ ਇਹਨਾਂ ਨੂੰ ਕਲਾਸ 'ਚ ਮਜ਼ਾ ਆਉਂਦਾ ਜਾਂ ਪੈਸੇ ਮੰਗਦੇ ਆ।
ਐ ਵੇਟ ਕਰਦੇ ਆ ਤੁਸੀਂ ਜੇਬਾਂ 'ਚ ਹੱਥ ਕਦੋਂ ਕੱਢੋਗੇ।
ਉਹ ਮੈਂ ਕੱਢ ਦਿੰਦੇ ਆ, ਮੇਰਾ ਕੀ ਪਤਾ ਕਦੋਂ ਕੱਢ ਦਿੰਦੇ ਆ। ਹਾਰੀ ਸਹੀ ਰੱਖਣਾ ਬਸ। ਬੜਾ ਖੁੱਲ ਜਾ।
ਮੈਂ ਤਗੜਾ ਬੜਾ ਲੱਗਣ ਅੱਜ।
ਬਾਕੀ ਕਿਸੇ ਨੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਕਰਨੀ, ਠੀਕ ਆ? ਜਾਂਦੀ ਵਾਰੀ ਦਾ ਸਾਗ ਸੂਗ ਖਾਣ ਡਰੇ ਤੇ ਧਿਆਨ ਰੱਖਿਓ। ਖੁੱਲ ਜਾ, ਹੋ ਗਈ ਲੈਣ ਲੋਣ। ਚੱਲ ਤੂੰ ਕਰੀ ਟਾਈਮ ਕੱਢ ਕੇ ਆ।
Now music on.
ਚੱਲ ਸ਼ਡਿਊਲ। ਹਾਂ, ਚੱਲ ਬਸ। ਹਾਂ, ਕੋਠੇ ਦੇ ਉੱਪਰ ਘਾਹ ਵਿਛਾ ਕੇ ਵਧੀਆ ਤਰੀਕੇ ਨਾਲ ਲਾਈਟ ਲਾ ਕੇ ਉੱਪਰ ਪ੍ਰੋਗਰਾਮ ਸਾਰਾ ਕਰ ਲਿਆ ਕਰਾਂਗੇ। ਹੁਣ ਮੌਸਮ ਠੀਕ ਹੋਣਾ, ਅੱਜ ਦਿਹਾੜੀ ਮਾੜਾ ਜਿਹਾ ਸੈਟਿੰਗ ਕਰ ਲਓ, ਕਿੱਦਾਂ ਹੋਣਾ ਆਪਣਾ ਤੇ ਜਨਸੰਖਿਆ ਤੁਹਾਡੀ ਜ਼ਿਆਦਾ ਹੋਣੀ ਆ। ਅੱਜ ਦਿਹਾੜੀ ਫਰਵਰੀ ਮਾਰਚ ਪੇਪਰ ਹੋ ਗਏ, ਮੁੜ ਕੇ ਵੇਖੋ ਜਨਤਾ ਕਿੰਨੀ ਆਉਂਦੀ ਇੱਥੇ। ਚਲੋ ਖੋਲ ਜਾਓ, ਮਾੜੇ ਮਾੜੇ ਸੈਟਿੰਗ ਕਰ ਲਓ ਅੱਜ ਦੀ ਦਿਹਾੜੀ। Slow slow ਨਾ, one step only thirty second, one second, and no aerobic, no fifteen minute count, no twenty minute, one by one, two step setting.
ਹਾਂਜੀ। Okay sir ਜੀ।
ਹਾਂ, only setting.
Okay sir ਜੀ।
ਹਾਂ, train train train.
Okay.
ਹਾਂ, ਖੋਲ ਜਾ, ਖੋਲ ਜਾ ਪੁੱਤ, ਚੌਂਕੀਦਾਰ ਖੋਲ ਜਾ, ਇੱਧਰ ਆ।
ਇਹਨਾਂ ਦੇ ਘਰ ਦੇ ਇੰਨੇ ਸੋਹਣੇ ਨਾਮ ਨਹੀਂ ਰੱਖਦੇ।
ਹਾਂ,
ਮੈਂ ਕਿਹਾ ਇਹਨਾਂ ਦੇ ਘਰ ਦੇ ਇੰਨੇ ਸੋਹਣੇ ਨਾਮ ਨਹੀਂ ਰੱਖਦੇ ਜਿੰਨੇ ਤੁਸੀਂ ਰੱਖਦੇ।
ਸਹੀ ਗੱਲ। ਤੁਸੀਂ ਪਲੱਸ ਪਲੱਸ ਟੂ ਚ ਕੌਣ ਹੈਗਾ ਤੁਹਾਡੇ? ਪਲੱਸ ਟੂ ਚ, ਪਲੱਸ ਟੂ ਤੂੰ ਆ, ਬਾਕੀ ਸਾਰੇ ਥੱਲੇ ਹੀ। ਤੁਹਾਡੇ ਪੇਪਰ ਖਤਮ ਹੋਣੇ, ਫਿਰ ਉਸ ਨਾਲ ਕੈਂਪ ਲਾਵਾਂਗੇ ਆਪਾਂ ਬਾਹਰ।
ਮੇਰੇ ਉਸਤਾਦ ਜੀ ਉੱਨੀ ਫਰਵਰੀ ਨੂੰ ਸਟਾਰਟ ਹੋਣੇ ਆ।
ਫਿਨਿਸ਼ ਕਦੋਂ ਹੋਣੇ ਯਾਰ? ਤੁਹਾਡਾ ਕੈਂਪ ਲਾਉਣਾ ਆਪਾਂ ਬਾਹਰ ਕਰਨੀ ਟੀਮ।
ਮੇਰੇ ਮਾਰ ਮਾਰਚ ਦਾ ਪੂਰਾ ਮਹੀਨਾ ਲੱਗ ਗਿਆ।
ਅਪ੍ਰੈਲ ਚ ਕਹਿੰਦੇ ਪੇਪਰ ਨਹੀਂ ਨਾ ਹੈਗੇ? ਅੱਛਾ,
ਤਾਂ ਮੈਂ ਦਸ ਦਿਨ ਬਾਅਦ ਪੇਪਰ ਦਸ ਦਿਨ ਬਾਅਦ ਪੇਪਰ।
ਆਹ ਤੂੰ ਤੇ ਐਮਫਿਲ ਕਰਨ ਡਿਆ ਵੇ, ਐਮਟੈਕ ਤੇਰੀ ਹੋਣ ਡਈ ਆ। ਮੈਂ ਕਿਹਾ ਫਰਵਰੀ ਖਤਮ ਹੋ ਜਾਂਦੇ ਕਿਤੇ।
ਭਾਈ ਮੈਨੂੰ ਹੁਣੇ ਲਾਇਓ, ਮੇਰੇ ਚੱਲਦੇ ਪਏ।
ਸਾਡੇ ਸਾਡੇ ਉਸਤਾਦ ਜੀ ਪ੍ਰੈਕਟੀਕਲ ਵੀ ਹੋਣੇ ਨਾ ਮਾਰਚ ਚ।
ਇੱਕ ਮਿੰਟ, ਅਪ੍ਰੈਲ ਚ ਖੜਨੇ ਪੈਣੇ ਆ, ਨਾਲੇ ਆਫ ਸੀਜ਼ਨ ਹੁੰਦਾ ਬਾਹਰ ਪਹਾੜਾਂ 'ਚ, ਰੂਮ ਸਸਤੇ ਮਿਲ ਜਾਣਗੇ ਹਨਾ।
ਓਏ।
ਮਈ ਫਿਰ ਸੀਜ਼ਨ ਹੋ ਜਾਣਾ। ਚਲੋ ਕੋਈ ਨਹੀਂ ਕਰਦੇ, ਚਲੋ ਕਰੋ ਸੈਟਿੰਗ, ਕੋਈ ਨਹੀਂ ਕਰਦੇ। ਚਲੋ ਚਲੋ, ਸ਼ਾਬਾਸ਼।
Okay, your feet ਦੋਨੋਂ
ਜਿੰਨੀ ਫਾਸਟ ਫੂਡ 'ਚ ਬਾਤ ਚੱਲਦੀ ਉਹਨਾਂ ਸਰੀਰ ਵੀ ਚਲਾਇਆ ਕਰੋ। ਚਲੋ
Come on.
ਚਲੋ ਨੋਟੀ, ਚੱਲ ਚਲੋ।
Come on, come on. Touch.
ਖੋਲ ਜਾ, ਖੋਲ ਜਾ, ਖੋਲ ਜਾ।
ਹਾਂ, ਇਹਦੀ ਜ਼ਿਆਦਾ ਹੋ ਗਈ ਆ ਹੁਣ ਬਸ। ਤੀਜੀ ਮੰਜ਼ਿਲ ਬਣਾਉਣੀ ਤੁਹਾਡੇ ਵਾਸਤੇ, ਕੱਲਾ ਬੱਚਿਆਂ ਵਾਸਤੇ। ਓਕੇ ਰਿਪੋਰਟ ਕਰ ਦੇਣੀ ਤੁਹਾਡੇ ਵਾਸਤੇ।
Okay na? Last for today.
ਦੱਸੋ, ਬਸ ਕਰੀਏ? ਹੋ ਗਈ ਸੜ ਤਸੱਲੀ?
ਨੋ।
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 ਬਸ ਚਲੋ ਠੀਕ। ਹੁਣ ਸ਼ੈਤਾਨੀ ਨਹੀਂ ਕਰਨੀ ਕਿਸੇ ਨੇ। ਮਿੰਟ ਪੰਜ ਜ਼ਿਆਦੇ ਆ, ਪੰਜਾਂ ਮਿੰਟ ਤੋਂ ਪਹਿਲਾਂ ਪਹਿਲਾਂ ਜਿਮ ਤੋਂ ਬਾਹਰ ਹੋ ਜਾਓ। ਜਿਹਦੀ ਕੋਈ ਪ੍ਰੋਬਲਮ ਹੈਗੀ ਆ, ਫੋਨ ਦੋ ਚੌਂ ਦੀ ਕਰਨ ਦੀ, ਉਹ ਰਹਿਣ, ਬਾਕੀ ਨਿਕਲ ਜਾਓ।
ਇਹ
ਤੁਹਾਡੀ ਪ੍ਰੋਬਲਮ ਹੈ ਨਾ ਬੇਟਾ, ਮੈਂ ਨਾਲ ਕਿਹਾ ਵਾ। ਓਕੇ ਲਖਣ, ਚਲੋ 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 ਨਿਕਲੋ। ਮਿੰਟ ਨੌਂ ਵੱਜ ਗਏ ਪੁੱਤ, ਧੁੰਦ ਪੈ ਗਈ ਆ।
Okay na? Good night ਸਾਰਿਆਂ ਨੂੰ।
ਓਕੇ, ਗੁੱਡ ਨਾਈਟ ਬੁਲਾ ਕੇ ਜਾਇਆ ਕਰੋ।
Good night.
Etiquette ਸਿੱਖ ਲਓ। ਮਾਰਾ ਸੁੱਖ ਰੱਖਿਓ, ਟਰੋਫੀਆਂ ਆਣਗੀਆਂ ਤੇ ਅਗਲੇ ਵੀਰ ਆਪਾਂ ਕਰਾਉਣੇ ਹੰਗਾਮਾ। ਤਿਆਰੀ ਚਾਹੀਦੀ।
ਯਾਰ, ਮੈਂ ਚੱਲਾਂ।
Good good. Mummy daddy ਦੇ ਲਾਇਆ ਕਰੋ ਮਾਮਿਓ, ਮੰਮੀ ਡੈਡੀ ਦੇ ਪੈਰੀਂ ਹੱਥ ਲਾਇਆ ਕਰੋ। ਸਾਡੇ ਭਾਵੇਂ ਨਾ ਲਾਇਆ ਕਰੋ, ਉਹਨਾਂ ਦੇ ਲਾਇਆ ਕਰੋ, ਮਾਂ ਪਿਓ ਦੇ, ਵੱਡਿਆਂ ਦੇ। ਉਹਨਾਂ ਦੇ ਤੁਸੀਂ ਪੈਰ ਨਹੀਂ ਘੁੱਟਦੇ, ਗਲ ਘੁੱਟਦੇ। ਲਾ ਮਾਂ ਦਾ ਪੈਰੀ ਹੱਥ ਲਾ। ਕਹਿਣਾ ਮੈਂ ਦੱਸੋ, ਸ਼ਿਕਾਇਤ ਕਰੋ ਹੈਗੀ? ਦੱਸੋ। ਹਾਏ ਮੰਮੀ, ਹੱਥ ਕੋਈ ਸ਼ਿਕਾਇਤ ਹੈਗੀ?
ਨਹੀਂ ਨਹੀਂ, ਸ਼ਿਕਾਇਤ ਨਹੀਂ ਹੈਗੀ, ਸਿਆਣਾ ਹੋ ਗਿਆ ਹੁਣ।
ਸਿਆਣਾ ਹੋ ਗਿਆ ਨਾ।
ਹਾਂ, ਹੁਣ ਕਹਿਣਾ ਵਾ, ਸਾਰੇ ਭਾਂਡੇ ਚੱਕਣ ਲੱਗ ਗਿਆ ਵਾ, ਅੱਗੇ ਨਹੀਂ ਰੱਖਦਾ।
ਹਾਏ, ਇਹ ਵੀ ਉਂਗਲੀ ਆ ਮੰਮੀ।
ਸਤਿ ਸ਼੍ਰੀ ਅਕਾਲ।
ਸ਼ੌਂਕ ਹੈਗਾ।
ਪਾਲਕ ਪਨੀਰ ਖਾਣਾ ਵਾ?
ਇਹ ਕੀ ਲੈਣਾ? ਪਨੀਰ ਖਾਣਾ ਬੜਾ ਇੰਨੀ ਮਿਹਨਤ ਕਰਕੇ।
ਪਾਲਕ ਪਨੀਰ ਖਾਦਾ ਸੀ।
ਸਪੋਰਟਸ।
ਕੀ ਖਾਣਾ ਦੱਸੋ?
ਤੇ ਜਿਹੜਾ
ਦੱਸੋ ਕੀ ਖਾਣਾ? ਪਨੀਰ ਖਾਣਾ?
ਹਾਂ, ਜਦੋਂ ਕਿਸੇ ਵੀ ਚੀਜ਼ ਦਾ ਸਾਨੂੰ ਗੁੱਡ ਰਿਸਪੌਂਸ ਆਉਂਦਾ ਵਾ, ਗੁੱਡ ਰਿਜ਼ਲਟ ਆਉਂਦਾ ਵਾ, ਤੇ ਬੰਦੇ ਦਾ ਨਾ ਸੀਨਾ ਚੌੜਾ ਹੋ ਜਾਂਦਾ ਤੇ ਬੰਦੇ ਦਾ ਹੌਸਲਾ ਵੱਧਦਾ। ਹਰ ਜਗ੍ਹਾ ਤੁਸੀਂ ਐਪਰੀਸ਼ੀਏਟ ਕੀਤਾ, ਅੱਜ ਤੱਕ ਸਹਿਯੋਗ ਦਿੱਤਾ, ਜਿਹੜੀ ਚੀਜ਼ ਨੂੰ ਹੱਥ ਲਾਇਆ ਲੋਹੇ ਨੂੰ ਪਾਰਸ ਹੋ ਗਿਆ, ਮੁੰਡਿਆਂ ਨੂੰ ਮਿਹਨਤ ਲਵਾਈ, ਮੁੰਡਿਆਂ ਦੇ ਡੋਲੇ ਬਣ ਗਏ। ਇਸ ਤਰ੍ਹਾਂ ਹੀ ਇੱਕ YouTube channel ਆ, ਉਹ ਇਹਦੇ ਰਾਹੀਂ ਆਪਾਂ ਵੱਡੇ ਵੱਡੇ ਵਲੌਗ ਪਾਵਾਂਗੇ, ਐਕਸਰਸਾਈਜ਼ ਦੱਸਾਂਗੇ, aerobic, stretching, Zumba, body weight lose, weight gain, height gain, height increase, ਇੱਦਾਂ ਵੱਖਰੀਆਂ ਵੱਖਰੀਆਂ ਐਕਸਰਸਾਈਜ਼ ਆਉਣਗੀਆਂ, ਫੰਨੀ ਵੀਡੀਓ, ਸਾਰਾ ਕੁਝ। ਪਰ ਉਹਦੇ ਵਾਸਤੇ ਇੱਕ ਰਿਕਵੈਸਟ ਹੈਗੀ ਆ, ਤੁਹਾਡਾ ਸਹਿਯੋਗ ਦੇਣਾ ਬੜਾ ਜ਼ਰੂਰੀ ਆ। ਉਹਦੇ ਵਾਸਤੇ ਹੁਣ ਤੁਹਾਨੂੰ ਜੈਸਮੀਨ ਹੀ ਦੱਸਣਗੇ ਕਿ YouTube channel ਕਿੱਦਾਂ ਸਬਸਕ੍ਰਾਈਬ ਕਰਨਾ। Jasmine.
Hello, please subscribe to Rana The Rock Gym channel. Don't forget to comment, share, like. Enjoy full all video. Thank you so much.